ਹੋਰ ਬਈ ਸੋਹਣੇ ਸੱਜਣੋ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਪਰ। ਹੁਣ ਬੰਦੇ ਮੈਨੂੰ ਪਛਾਣ ਲਿਆ ਹੋਊਗਾ ਕੌਣ ਹੈ ਇਹ। ਹੈ ਜੋਤ?
ਜੀ, ਕੀ ਹਾਲ ਚਾਲ ਨੇ ਬਾਬਿਓ?
ਇਹ ਹੈ ਜੋਤ ਕਲਾਣੇ ਵਾਲਾ ਹੈ।
ਠੀਕ ਹੋ ਸਾਰੇ?
ਠੀਕ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਹੋ ਗਏ ਤੇ ਹੁਣ ਐਮਪੀ ਦੇ ਵਿੱਚ ਦੁਬਾਰੇ ਇਕੱਠੇ। ਕਿਉਂ ਚੱਲਿਆ ਡੀਜ਼ਲ ਲੈਣਾ? ਡੀਜ਼ਲ ਲੈਣੇ ਬਹੁਤ ਦੂਰ ਜਾਣਾ ਪੈਂਦਾ ਨਾ ਜੋਤ।
ਬੜਾ ਮੁਸ਼ਕਲ ਹੈ ਯਾਰ।
ਤੂੰ ਤਾਂ ਪਹਿਲੀ ਵਾਰ ਆਇਆ, ਤੈਨੂੰ ਕਿਵੇਂ ਲੱਗਿਆ ਐਮਪੀ?
ਅੱਜ ਮੇਰਾ ਦੂਜਾ ਸਫ਼ਰ ਹੈਗਾ ਇਹਦਾ ਤੇਲ ਲੈਣ ਦਾ। ਦੇਖਦੇ ਆ ਕੀ ਬਣਦੇ ਆ।
ਹਾਂ ਨਾ, ਐਮਪੀ ਜਾ ਕੇ ਕਿਵੇਂ ਦਾ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਠੀਕ ਹੈ, ਠੀਕ ਹੈ ਬਸ।
ਠੀਕ ਹੈ।
ਹਾਂ, ਵਾਲਿਆਂ ਨਾਲ ਚੰਗੇ ਆ, ਵਾਲਿਆਂ ਨਾਲ ਮਾੜੇ ਆ।
ਅੱਛਾ, ਚੱਲ ਚੱਲਦੀ ਫਿਰ ਤਾਂ ਘੱਟ ਵੱਧ ਜ਼ਿੰਦਗੀ ਦਾ ਹਿੱਸਾ ਨੇ।
ਹੈਂ,
ਆ ਬਾਬੇ ਏਰੀਆ ਸਾਰੀ ਖੜਾ ਹਲਤਾ ਤਾਂ ਜੋ ਤਾਂ
ਏਰੀਆ ਵਾਧੂ ਯਾਰ, ਤੁਸੀਂ ਵੱਢਣ ਵਾਲੇ ਬਣੋ ਜੱਟ ਤਾਂ ਇਹ ਕਹਿਣਾ ਮੈਂ।
ਮੈਂ ਕਹਿੰਦਾ ਲਵੇਟੇ
ਮੈਂ ਜੋ ਹਾਈ ਮੁੱਕਿਆ ਹੈਗਾ, ਮਸ਼ੀਨ ਦਾ ਹਾਈ ਮੁੱਕਿਆ ਗਾ।
ਅੱਛਾ, ਪਾਣੀ ਬਣਾ ਲਈ। ਚੱਲ ਠੀਕ ਹੈ ਬਾਬੇ, ਬਣੇ ਰਹੋ ਬਲੌਗ ਦੇ ਨਾਲ। ਚੱਲਦੇ ਹਾਂ ਸ਼ਹਿਰ, ਕਿਹੜਾ ਲਿਆਉਣੇ ਤੇਲ ਭਰਾ ਕੇ, ਸਬਜ਼ੀ ਵਗੈਰਾ ਲਿਆ ਕੇ ਨਾ ਆਪਦਾ ਬਣਾਉਣੇ ਰੋਟੀ ਟੁੱਕ ਦਾ। ਇੰਨੇ ਵੱਢਣ ਜਾ ਰਹੀ ਹੈ ਦੋਏ ਮਸ਼ੀਨਾਂ ਤੇ ਬੁਲਾਉਣੇ ਬੰਦਿਆਂ ਨਾਲ ਫਿਰ।
ਲਿਆਉਣੇ ਤੁਹਾਨੂੰ ਅੱਗੇ ਬੰਦਿਆਂ ਨਾਲ, ਲੱਖੇ ਹੋਰਾਂ ਨਾਲ, ਸੰਦੀਪ ਫਲਾਣਾ ਨਾਲ ਇਕੱਠੇ ਹੋ ਗਏ ਹੁਣ ਅਸੀਂ।
ਹਾਂ, ਨਹੀਂ ਹੋ ਰਿਹਾ ਵੀਹ ਵੀਹ ਇਕੱਤੀ ਵਾਲੇ ਦੋਨੇ ਇਕੱਠੇ ਹੋ ਗਏ, ਗਿਣਤੀਆਂ ਦੇ ਵਿੱਚ ਗਿਣ ਗਿਣ।
ਹਾਂ, ਵਾਈਬ੍ਰੇਟ ਕਰਨ ਲਾ ਦਾਂਗੇ ਬਾਬੂ।
ਬਣੇ ਰਹੋ ਸੋਹਣੇ ਸੱਜਣੋ ਜੀ ਬਲੌਗ ਦੇ ਨਾਲ। ਤੇ ਜਿਹੜੇ ਆਪਣੇ ਹਾਂ ਉਹਦੇ ਦੀ ਐਨਕ ਦੇਖ ਲੈ,
ਐਨਕ ਨੀ, ਐਨਕ ਨੀ ਲਾਉਣੇ ਇਸ ਵਾਰ। ਅੱਖ ਨਾਲ ਉਹ ਕੀ ਕਰਦਾ ਪੈ ਰਿਹਾ ਨਾ, ਅੱਖਾਂ 'ਚ ਲਾਲ ਹੋ ਰਹੀਆਂ ਨੇ।
ਫਿਰ ਤਾਂ ਨਿਗਾਹ ਦੀ ਹੈ।
ਇਹ
ਲੈ ਬਾਬੇ, ਉਹ ਏਰੀਆ ਕਰੋ ਸਾਰੀ ਖੜਿਆ ਤੇ ਏਰੀਆ
ਹੜੱਲੋ ਪਾ ਦਾਂਗੇ, ਹੜੱਲੋ।
ਹੈ।
ਪੰਜ ਦਿਨਾਂ 'ਚ ਹੜੱਲੋ ਪਾ ਦਾਂਗੇ।
ਉਹਨੇ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਬੱਪ ਦੋ ਹੱਲਾ ਗੁੱਲਾ ਕਰਾ ਕੇ।
ਹਾਂ, ਜੰਮੀ ਹੱਲਾ ਗੁੱਲਾ ਕਰ। ਇਹਨਾਂ ਨੂੰ ਟਾਮੀ ਟਾਮੀ ਮਸ਼ੀਨ ਆਈ ਆ ਬਾਬੇ ਉਰੇ।
ਹਾਲ ਤਾਂ ਕਿਹੜੀ ਮਸ਼ੀਨ ਆਈ ਆ? ਲੈ ਬਾਬੇ, ਉਹ ਆ ਉਹ ਮਸ਼ੀਨ ਹੈ ਜੋ ਤਾਂ ਜਿਹੜੀ ਨੇ ਆਪਣੇ ਪੈਰ ਲਾਏ ਨੇ।
ਹਾਂ, ਸਹੀ ਹੈ।
ਸਾਰਿਆਂ ਨਾਲੋਂ ਪਹਿਲਾਂ ਲਾਣੇਦਾਰ ਤੇ ਡਰਾਈਵਰੀ ਕਰਿਆ ਕਰਦਾ, ਉਹੀ ਨਵੀਂ ਦਵਾ ਕੇ ਲਿਆ ਸੀ ਤੇ ਉਹੀ ਮਸ਼ੀਨ ਹੈ ਇਹ। ਦੇਖ, ਆਈ ਵਾਰ ਮਿਲਦੀ ਹੈ ਕਰਮ ਵਾਲੀ ਇਹ ਉਰੇ ਆਪਾਂ ਨੂੰ। ਲੈ ਬਾਬੇ, ਜੋਤ ਕੇ ਬਰਗਰ ਖਾਣਾ ਕਾ ਸ਼ਹਿਰ ਚ, ਤੇ ਮੈਂ ਤਾਂ ਉਰੇ ਆਇਆ ਨੀ ਗਾ। ਦੇਖਾਂ, ਪੌਣਾ ਘੰਟਾ ਹੋ ਗਿਆ ਖੱਪਦਿਆਂ ਨੂੰ ਮੈਨੂੰ, ਹਲੇ ਜਾ ਕੇ ਰੋਟੀ ਬਣਾਵਾਂਗੇ। ਹੈ ਜੋਤ ਲੈ
ਪਾਣ ਪੂਣ ਕਿੰਨੀ ਮਰਜ਼ੀ ਲੈ ਲੈ ਯਾਰ।
ਔਰ ਦੇਖ ਤਾਂ ਮੂੰਹ ਬਾਰ ਕੱਦੈੜ ਮਾਰਿਆ ਬਚਕਾਰੀ ਨਹੀਂ ਪਤਾ ਕਿਹੜੇ ਪਾਸੇ ਬਚਕਾਰੀ ਡੇਗਦੇ ਬਣੀ।
ਆ ਬੁੜੀਆਂ ਵੀ ਵਾਲੀਆਂ ਖਾਂਦੀਆਂ ਨੇ।
ਔਰ ਇਹ ਦੇਖੋ,
ਇੱਕ ਨਾਲ ਪਿੱਛੇ ਢੋਲਾ।
ਇਹ ਨਹੀਂ, ਇੱਕ ਤੇਲ ਲੈ ਕੇ ਆ ਮੈਂ ਉਰਾਂ ਦੇ। ਉਹ ਪਿੰਡ ਜੇ ਮੈਂ ਮਿਲਦਾ ਨਹੀਂ ਹੈਗਾ ਕੋਈ ਛੋਟੇ ਖਾਣ ਨੂੰ।
ਅੱਗੇ ਦੇਖਿਆ ਜੇ ਕੋਈ ਮਿਲੇਗਾ ਤਾਂ ਜੂਸ ਵਾਲੇ ਸੋ ਤਾਂ ਹੈਗਾ।
ਮੈਨੂੰ ਲੱਗਦਾ
ਜੋਤ ਦਾ ਫਸਟ ਐਕਸਪੀਰੀਅੰਸ ਸਬਜ਼ੀ ਲੱਗ ਰਿਹਾ ਖਰੀਦਣ। ਕੀ ਕੁਛ ਲੈ ਕੇ ਚੱਲੀ ਹੋ ਅੱਜ?
ਪਿਆਜ਼, ਲਸਣ, ਆਦਾ, ਟਮਾਟਰ, ਗੋਭੀ, ਤਰਾਂ, ਸ਼ਿਮਲਾ ਮਿਰਚ, ਧਨੀਆ, ਬੈਂਗਣੀ, ਪੱਤ ਗੋਭੀ, ਗੋਭੀ ਗਮਾਲੇ ਦੀਆਂ ਫਲੀਆਂ, ਸਾਰਾ ਕੁਝ ਲੈ ਜਾਂਗੇ ਯਾਰ।
ਹੈ
ਸਾਰੀਆਂ ਦਾਲਾਂ ਅੱਜ ਲੈ ਜਾਂਗੇ।
ਪਹੁੰਚ ਗਏ ਤੇ ਪੰਪ। ਕਿਆ ਬੱਬੂ ਮਾਨ, ਕੈਸਾ ਹੈ?
अच्छा हूँ,
ਅੱਛਾ, ਜਮਾ ਓਕੇ, ਟਿਪ ਟੌਪ, ਇੱਕਦਮ ਮਸਤ।
एकदम मस्त।
ਲੈ ਭਰ ਦੇ ਢੋਲੇ ਜੇ, ਬਹੁਤ ਦੂਰ ਜਾਣਾ ਸੀ। ਆ ਲੈ ਲੈ ਗੰਡੇ ਟਮਾਟਰ ਸੇ ਜਾ ਕੇ ਬਣਾਵਾ ਹਨਾ ਜੋ ਤੇਰਾ
लागू सरा मेरा यार है बब्बू आंदा है।
ਐਨਕਾ
हाँ, ब्लॉग बनाएगा।
ਹੈ ਵਲੌਗ।
वो क्या बोल रहा था कल? क्या बोल रहा था? जो ट्रैक्टर वाला मुझके, हाँ, उसे बता देना पंजाबी है, पंजाबी पाड़ देता है पाड़।
ਲੈ ਬਾਬੇ ਦੋਏ ਰਾਣੀਆਂ ਲੱਗ ਰਹੀਆਂ ਚੱਲਣ। ਕਿਉਂ ਜੋਤਾ ਹੈ?
ਇਹ ਆਏ ਆ, ਇਕੱਠੇ ਹੀ ਚੱਲਾਂਗੇ, ਇਕੱਠੇ ਹੀ ਕੱਢਦੇ ਆ, ਇਕੱਠੇ ਹੀ ਖਾਂਦੇ ਆ, ਇਕੱਠੇ ਹੀ ਪੀਂਦੇ
ਰੋਟੀ ਵੀ ਬਣਾਵਾਂਗੇ। ਹਾਂ
ਛੱਡ ਦੇ ਬਸ।
ਟੋਲੀ ਤੇ ਸੂਟ ਛੁੱਟਦੀ ਨਿਕਲ ਜੂ।
ਅਰੇ ਸਾਣੇ ਨਹੀਂ ਹੈ।
ਸ਼ਾਨ ਤਾਂ ਲਿਆ
ਫੇਰ
ਇਹਦੇ ਥੱਲੇ ਬਈ ਗੰਦ ਨਾ ਪੈ ਜੇ, ਉੱਤੋਂ ਹਵਾ ਆ
ਵੀ ਉਹਦੀ ਪੜੇਥਣ ਦੀ ਪੜੇਥਣ ਦੀ ਨਿਕਲ
ਲੈ
ਗਈ ਜੇ ਮਾੜੀ।
ਜੂ।
ਗੁੰਨ ਦੇ, ਗੁੰਨ ਦੇ।
ਬਾਬੂ ਮਾਰੀ ਮਣਾ ਫਲੈਸ਼।
ਸਾਬਣ ਵੀ ਨਹੀਂ ਲਾਈ ਨਾ ਅੱਜ। ਮੈਂ ਤਾਂ ਦਰਦ ਜੋੜ ਮਾਰੇ ਕਰਕੇ ਤੇਰਾਂ ਦਾ ਪਾਣੀ ਪਾਇਆ, ਕੁਛ ਨਹੀਂ ਕਿਹਾ।
ਕਿਆ? ਹਾਂ
ਜਦੋਂ ਮੈਂ ਪਾਣੀ ਪਾ ਕੇ ਪਿੰਡਾਂ ਮਾਰ ਲਿਆ, ਫੇਰ ਮੈਂ ਜਦੋਂ ਪਤਾ ਚੱਲ ਗਿਆ।
ਹਾਂ, ਅੱਛਾ, ਅੱਜ ਠੰਡੇ ਬਹੁਤ ਹੈ।
ਪਾਣੀ ਬਦਲ ਗਿਆ।
ਪਾਣੀ ਬਦਲਾ ਹੋ ਗਿਆ।
ਲਾਈਟ ਆ ਜਾਂਦੀ ਜੀ ਬਸ।
ਭਰ ਲਾਂਗੇ। ਕਿਉਂ ਓਏ
ਆ ਗਈ ਉਹ ਲਾਈਟ ਸੱਚ।
ਆ ਬੱਲਮ ਚਲਾ Gaggu.
ਆਪਾਂ ਗਲਤੀ ਕਰਦੇ ਆ, ਆਪਾਂ ਟਰਾਲੇ ਅੰਦਰ ਹੀ ਮੋੜ ਲਿਆ ਕਰੋ, ਟਰਾਲੇ ਅੰਦਰ ਰੱਖ ਲਓ।
ਚਲਾਵਾਂ? ਕਿਉਂ ਓਏ, ਇਹਨੂੰ ਕਾਹਤੋਂ ਪੀਣਾ? ਪਾਣੀ ਨਹੀਂ ਵਿੱਚ ਬੈਠਿਆ।
ਅੰਬ ਅੰਬਾਂ ਦਾ ਜੂਸ ਭੁੱਲ ਗਿਆ ਢਿੱਡ 'ਚ।
ਕਿਉਂ
ਪਰਨਾ ਵੀ ਦੂਜਾ ਵੀ ਨਹੀਂ ਬੰਨਿਆ ਹੈਗਾ, ਕਿੱਦੇ ਦੇ ਐਮਪੀ ਚ ਆਏ ਆ। ਦੂਜੇ ਲੜ ਵਾਲਾ ਆਹੀ ਆਹੀ ਬੰਨ ਗਿਆ,
ਮੈਨੂੰ ਰਜਾਈ ਲਿਆ ਕੇ ਦੇ, ਮੈਨੂੰ ਮਾੜਾ ਲੱਗਦਾ।
ਹੈ?
ਗੋਲ ਲੜ ਵਾਲੀ ਚੱਲਦਾ ਐਮਪੀ ਚ ਤਾਂ।
ਅੱਛਾ,
ਉਰੇ ਤਾਂ ਯਾਰ
ਲੈ ਬਾਬੇ ਕਲੱਚ ਕਰਤਾ ਮਸ਼ੀਨ ਦਾ। ਕਿਉਂ ਜੋਤਾ ਹੈ?
ਓਕੇ,
ਕਲੱਚ ਕਰਤਾ, ਓਕੇ। ਵਿਛਾ ਬਿਸਤਰੇ ਪਏ ਆ। ਲੈ ਬਾਬਿਓ, ਅੱਜ ਹੈ ਦੂਜਾ ਦਿਨ ਆਪਣਾ ਹਨਾ ਜੋਤਾ? ਲੱਗ ਰਿਹਾ ਜੋਤ ਸਬਜ਼ੀ ਬਣਾਉਣ।
ਰੋਟੀਆਂ ਲਾਤੀਆਂ, ਸਬਜ਼ੀ ਬਣ ਗਈ।
ਰੋਟੀਆਂ ਦਾ ਲਿਆ ਤੀ ਨੇਰੀ, ਰੋਟੀਆਂ ਦਾ ਆਪੇ ਉੱਪਰ ਹੈ ਸਾਬਾ ਹੈ ਓਏ। ਥੱਲੇ ਪਰੌਂਠੇ ਨੇ, ਉੱਪਰ ਆ ਦੂਜੀਆਂ ਸਿੰਪਲ। ਉਹ ਤਰੀ ਪਈ ਹੈ ਚਾਹ। ਦੁੱਧ ਪਤਾ ਨੀ ਲਿਆ ਤੁਹਾਡੇ ਵਾਲਾ ਕਿ ਨਾ ਓਏ?
ਲੈ ਆ ਹਾਂ, ਇਹਦੇ ਚ
ਆਹ ਦੇਖ ਬਾਬੇ ਟੂਲ ਦਾ ਨਜ਼ਾਰਾ ਯਾਰ, ਮੈਂ ਤਾਂ ਆਪ ਬਣਵਾਉਣਾ ਟੂਲ ਐਤਕੀ। ਕਿੰਨੇ ਦਾ ਬਣ ਗਿਆ ਜੋ ਓਏ?
ਪੱਚੀ ਦਾ।
ਪੱਚੀ ਹਜ਼ਾਰ ਦਾ। ਆਹ ਦੇਖ ਇੱਥੇ ਸਿਲੰਡਰ ਟਿਕ ਜਾਂਦਾ ਸਿੱਧਾ ਪੱਤਾ ਧਰ ਕੇ, ਆਹ ਆਟਾ ਕੋਟਾ ਸਾਰਾ ਜਗਾੜ ਲੋਟ ਆ। ਇੱਥੇ ਆਪਣਾ ਊਂ ਸਿੱਧਾ ਟਿਕ ਜਾਂਦਾ।
ਵਿੱਚ ਹੀ ਸਿਲੰਡਰ ਟਿਕਿਆ ਹੈ।
ਆ ਸਿਲੰਡਰ ਸਿਲੰਡਰ ਆ ਤੇ ਮੋਟਰਸਾਈਕਲ ਸਾਈਡ ਤੇ, ਸਾਈਡ ਤੇ ਵੀ ਆ ਮੋਟਰਸਾਈਕਲ ਦਾ, ਉਹ ਉੱਥੇ ਵੀ ਆ, ਇੱਥੇ ਵੀ ਆ, ਲੋਟ ਹੈ।
ਮੋਟਰਸਾਈਕਲ ਇੱਥੇ ਉਹ ਪਹਿਲੀ ਪੱਤੀ ਚ।
ਚੱਲ ਉਹਦਾ ਫੋਨ ਆ, ਕਰਦੇ ਆਂ ਗੱਲ। ਲੈ ਬਾਬੇ ਰੋਟੀ ਦਾ ਕੰਮ ਗਿਆ ਸੀ ਨਿਬੜ। ਚੱਲ ਆਪਣਾ ਆ ਕੇ ਰੋਟੀ ਲੈ ਕੇ ਬਈ ਆਪਣੇ ਲਈ ਮਸ਼ੀਨ ਤੇ ਫੜਾਏ ਲੱਕੇ ਹੋਰਾਂ ਨੂੰ।
ਹਾਂ,
ਹੁਣ ਚੱਲਦੇ ਆ ਜਿਹੜੀ ਮਸ਼ੀਨ ਤੇ ਸੰਦੀਪ ਦੀ ਰੋਟੀ ਖਵਾ ਕੇ ਆਉਂਦੇ ਆ।
ਉਹ ਤੋਂ ਬਾਅਦ ਜਾਵਾਂਗੇ ਬਾਜ਼ਾਰ।
ਉਸ ਤੋਂ ਬਾਅਦ ਬਾਜ਼ਾਰ ਚੱਲੇ ਉਹਨਾਂ ਤੇਲ ਤੱਪਾ ਯਾਰ, ਉਰੋਂ ਬਾਜ਼ਾਰ ਹੈ ਦੂਰ ਵੀਹ ਬਾਈ ਕਿਲੋਮੀਟਰ। ਇੱਕ ਆਹ ਪੰਗਾ ਨਾ ਦਰਪਣ ਕਰੰਟ ਲਾ ਕੇ ਰੱਖਦੇ ਨੇ ਨਾ ਓਏ।
ਉਹ ਤਾਂ ਤਾਰਾਂ ਦੀ ਬਹੁਤ ਲਾ ਰਹੀ ਆ।
ਲਵੇ ਮਸ਼ੀਨ ਕਿਹੜੀ ਆ, ਤਾਰਾਂ 'ਚ ਕਰੰਟ ਛੱਡ ਰੱਖਿਆ। ਇਹ ਬੰਦੇ ਨੇ ਬਾਕੀ ਆ ਰਾਹ ਦੇਖ ਲੋ। ਲੈ ਮੋਟਰਸਾਈਕਲ ਕੀ ਕਹਿੰਦਾ
ਇਹ ਲਵਾ ਦੂੰਗਾ ਪਿੰਡ ਸੀਜ਼ਨ ਲਵਾ ਦੂੰਗਾ।
ਹੈ ਸੀਜ਼ਨ ਦੇਖੋ
ਹਾਂ, ਲੱਗਦਾ ਨਹੀਂ ਹੈਗਾ ਮੈਨੂੰ।
ਰਾਤ ਆਈ ਨੇ ਫਿਰ ਉਰੇ ਆਦੀਵਾਸੀ ਲੋਕ ਨੇ ਨਾ, ਪੱਥਰੇ ਪੱਥਰ ਹੈ ਬਾਬੇ। ਐਮਪੀ ਕੌਣ ਦੇ ਸ਼ੋਲੇ ਫਿਲਮ ਇੱਥੇ ਬਣੀ ਹੋਈ ਹੈ।
ਮੈਂ ਦਿਖਾਉਣੇ ਤੁਹਾਨੂੰ ਕਹਾ ਜਾ ਕੇ।
ਜਦੋਂ ਉਹ ਉੱਥੇ ਨਹੀਂ ਉਹ ਟਾਈਮ ਜਾ ਉੱਥੇ ਨਹੀਂ ਕਿਆ ਕਰਦਾ ਤਾ, ਕਹਿੰਦਾ ਕਿਤਨੇ ਆਦਮੀ ਥੇ, ਉੱਥੇ ਬੈਲਟ ਲਈ ਫਿਰਦਾ ਸੀ ਗੱਬਰਾ।
ਹਾਂ ਹਾਂ, ਉਹ
ਹਲ ਹਲ ਕੋਲ ਚਲੀ ਨਹੀਂ ਲਿਆ ਦੇ ਲੈ।
ਦਿਖਾਉਣੇ ਤੁਹਾਨੂੰ, ਉਹ ਚੱਲ ਰਹੀ ਮਸ਼ੀਨ।
ਆ ਦੇਖਾ ਪੱਥਰ ਵੀ ਆ ਰਾਜੇ ਤੇ ਬਹੁਤ ਠੀਕ ਹੈ, ਮੈਂ ਤੁਸੀਂ ਹਲ ਚੱਲਦਾ ਝੂਠੀ ਮਿੰਟ ਜੀ।
ਅੱਜ ਤਾਂ ਮਾਰ ਆ ਗਏ ਹੁਣ ਦੇਖ ਬਾਕੀ ਤੋਂ ਨਹੀਂ ਚੱਲ ਰਿਹਾ।
ਹਾਂ ਅੱਛਾ ਉਹਦੇ ਤਾਂ ਇੰਨੇ ਪੱਟਾ ਹੀ ਨਹੀਂ ਪਤਾ ਕਿੱਥੇ ਜਾ ਕੇ ਗਵਾਲੀਅਰ ਨਿਕਲਿਆ ਕਹਿੰਦਾ।
ਜੋ ਤਾਂ ਹੋ ਗਿਆ ਬਿਮਾਰ ਭਾਈ,
ਹਾਂ ਜੋ ਤਾਂ ਥੋੜਾ ਢਿੱਲਾ ਹੋ ਗਿਆ, ਉਹਨੂੰ ਦਵਾਈ ਦਵਾ ਕੇ ਲਿਆਉਣੀ ਯਾਰ ਹੁਣ ਜਾ ਕੇ। ਉਹਨੂੰ ਕਹਿੰਦਾ ਪਾਣੀ ਚ ਬੈਠੇ ਬੈਠੇ
ਉਹ ਮਾਫ ਨਹੀਂ ਹੈਗਾ ਉਹ।
ਪਾਣੀ ਮਾਫ ਕਰ ਤਾਂ ਹੀ ਉਹ ਪੀ ਕੇ ਸੈੱਟ ਹੋਇਆ ਰਾਤ। ਹਾਂ ਐ ਟਾਪਰੀਆਂ ਬਣਾਈਆਂ ਹੋਈਆਂ ਨੇ ਇਹਦੇ ਤਾਂ ਉਰੇ। ਮਸ਼ੀਨ ਤੇ ਹਾਂ ਬਾਬੇ ਕਿੱਥੇ ਜਾ ਮਸ਼ੀਨ ਤੇ ਹਾਉ ਬੱਕੀ ਖੋਲ ਲੈ ਉਹ ਜਾਲੀ ਚੱਲੀਏ। ਕਿਉਂ ਕੀ ਹੋ ਗਿਆ?
ਕਰੰਟ ਮਰੇ ਭੈਣ ਚੋਦ ਨੇ ਕਰੰਟ ਲਾ ਰਿਹਾ।
ਕਰੰਟ ਕਰੰਟ ਲਾ ਕੇ ਰੱਖਤੇ ਹੋ ਹੈ? ਪਤਾ ਨਹੀਂ ਮੂੰਹ ਮੂੰਹ ਭਰੀਏ ਬੈਠਾ ਕੰਜਰ ਦਾ।
ਇਹ ਤਾਂ ਗੁੱਸਾ ਬੜਾ ਹੈ,
ਚੱਲ
ਇਹਦਾ ਮਾਰਨਾ ਹੈ।
ਕਰੰਟ ਮੂੰਹ ਚੱਕ ਲਗਾ ਡੰਡੇ ਡੁੰਡੇ ਨਾਲ, ਡੰਡੇ ਡੁੰਡੇ ਨਾਲ ਚੱਕ ਲੈ ਬਾਬੇ। ਰੋਟੀ ਲੈ ਕੇ ਆਂਦਾ, ਤਾਰਾਂ 'ਚ ਛੱਡ ਰਹੇ ਇਹਨਾਂ ਨੇ ਕਰੰਟ। ਰੋਟੀ ਲੈ ਕੇ ਪਹੁੰਚ ਗਏ ਸੰਦੀਪ ਦੀ। ਉਹ ਲੱਗ ਰਿਹਾ ਸੰਦੀਪ ਲਿਖਣ ਵਾਣ
ਇਹ ਸਾਰੇ ਕੰਮ ਆਪ ਹੀ ਕਰਨਾ ਹੈ। ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਦੇਖ, ਮੈਨੂੰ ਇਹਦੇ ਹੁੰਦੇ ਕੋਈ ਸੋਚ ਨਹੀਂ ਹੈਗੀ ਰਾ।
ਹੈ। ਅੱਛਾ
ਇਹ ਲਿਖੂਗਾ ਵੀ ਆਪੀ ਨਾਪ ਕੇ, ਸਾਰਾ ਕੰਮ ਆਪ ਹੀ ਕਰਦਾ ਵਾ ਇਹ।
ਅੱਛਾ ਲੋਟ ਹੈ ਫਿਰ ਪਿੰਡ ਦੇ ਬੰਦੇ ਦਾ ਕੀ ਸਹਾਰਾ।
ਜ਼ਿੰਮੇਦਾਰ ਬੰਦਾ ਇਹਦਾ, ਬਾਕੀ ਪਿੰਡ ਦਾ ਇਹਦਾ ਆਪਣੇ ਤਾਏ ਦਾ ਮੁੰਡਾ ਲੱਗਦਾ।
ਚੱਲ ਵਧੀਆ, ਤੇ ਰੋਟੀ ਬਣਾ ਇਹ ਦਵਾ ਕੇ ਲਈਏ ਓਏ।
ਇਹਨੂੰ ਖਵਾਉਣੇ ਆਪਾਂ ਰੋਟੀ।
ਲੈ ਬਾਬੇ, ਸਾਡਾ ਬੰਦਾ ਹੋ ਗਿਆ ਬਿਮਾਰ ਯਾਰ, ਆ ਧੁੱਪੀ ਪਿਆ ਹੈ। ਓਏ, ਕੀ ਹੋ ਗਿਆ?
ਡਾਊਨ ਹੋ ਰਹੀ ਹੈ ਸਿਹਤ ਯਾਰ।
ਚੱਲ ਚੱਲੀਏ ਫਿਰ, ਆਹ ਦਵਾਈ ਤੇ ਲਈਏ।
ਕੁਛ ਤਾਂ ਹੋਈ ਹੋ।
ਮੈਂ ਚੋ ਰਾਤ ਠੰਡ ਵਾਲੀ ਸੀ ਯਾਰ,
ਇੰਨੀ ਕੁ ਠੰਡ ਨੂੰ ਕੀ ਹੁੰਦਾ, ਤੂੰ ਤਾਂ ਊਈਂ।
ਮੇਰਾ ਛਾਤੀ ਨਾਲ ਲਾ ਲੇ ਗੋਡੇ ਰਾਤ,
ਆ ਇੰਨੀ ਕੁ ਤਾਂ ਚੱਲ। ਕੀ ਹੋ ਗਿਆ?
ਐਨੀ ਠੰਡ ਸੀ ਯਾਰ, ਕੰਬਲ ਹੈ ਨਹੀਂ ਸੀ, ਇੱਕ ਸੀਗਾ ਆਹੀ ਸੀਗਾ।
ਅੱਛਾ।
ਤੈਨੂੰ ਪਤਾ ਇਹ ਤਾਂ ਦੂਜਾ ਗਾ ਬੈੱਡ ਵਾਲਾ, ਬਾਹਰ ਕਿੱਥੇ ਸਾਰਦਾ ਇਹ।
ਲਿਆ ਚੰਗਾ ਦਸ ਵੀਹ ਰੁਪਏ ਦੇ ਬੁਰਸ਼ ਤੇ ਉਹ ਲਈ।
ਚੱਲ ਚੰਗਾ।
ਪੈਸਾ ਤੇ ਨਹੀਂ ਮੇਰੇ ਲਈ ਕੋਈ, ਇਹ ਤੋਂ ਗੱਗੂ ਤੋਂ ਲੈ ਜਾ ਧਾਰੇ।
ਲੈ ਮੈਂ
नहीं बुलाओ के जा, कोई बात नहीं, बता दो क्या रे।
है रे, क्या है?
दारू महुआ की नहीं है, गुड़ के।
महुआ की? गुड़ की। गुड़ की। अच्छा, कौन सा काम है तेरा?
इनकी
ये अपना गांव में नहीं है, अपनी तो वो खड़ी उस तरह
ਦਿਨ ਹੀ ਚੱਕ ਗਿਆ ਆਪੇ ਕੰਮ ਇਹਨਾਂ ਨੇ।
उस तरह अपनी तो मैं खड़ी ये पूरे खेत।
ਆਓ ਚੱਕ।
ले जुगरा ले।
ਕਹਿੰਦਾ ਧਰਤੀ ਨੂੰ ਛਿੱਟਾ ਦਿੰਦੇ ਪਹਿਲਾਂ ਪੈਗ ਪਾਉਂਦੇ ਆ। ਤੇ ਯਾਰ ਨੇ ਦੇਖੀ ਪੰਨੀ ਜੀ ਪਾੜ ਗਈ, ਮੂੰਹ ਤੇ ਲਾ ਲਈ ਓਏ।
एक आदमी आया है, मैं उससे बात करवाता हूँ आपकी।
तुमने कहाँ से करी किधर हो यहाँ पर कहीं पर यार।
एक तो उसका है विजय नारायण का, उसका उसकी गांठ नहीं है,
तुम जाने यार अपने मौका के
ਉਹ ਲੜ ਪਏ।
ਕਿਉਂ?
ਉਹਦੇ ਉਹ ਕਹਿੰਦਾ ਹੋਰ ਹੀ ਵੜਤੀ ਕਿਸੇ ਨੇ।
ਐਂ ਕਰਦੇ ਨੇ ਬਾਬੇ, ਹੋਰ ਹੀ ਖੇਤ ਚ ਕਵਾਤਾ ਕਿਸੇ ਦਾ। ਆ ਵੜਦੇ ਵੜਦੇ ਕੁਛ ਨਹੀਂ ਹੁੰਦਾ ਹੁਣ ਤਾਂ, ਚੱਲ ਦੇ ਹੋ ਗਿਆ ਖੜਕਾ ਤੜਕਾ। ਤੇ ਉਹ ਦੇਖ ਪਾ ਪਾ ਕੇ ਮੈਂ ਓਏ ਬਾਬੇ ਆ ਬੰਦੇ ਵੱਟ ਪਿੱਛੇ ਲੜ ਪਏ, ਕਹਿੰਦਾ ਵੱਟ ਉੱਥੇ ਸੀ, ਕਹਿੰਦਾ ਬਾਣੇ ਹੋਰ ਵੜਾਤਾ, ਕਹਿੰਦਾ ਲੈ ਇੱਕ ਆ ਪੀ ਫਿਰਦੇ ਨੇ।
पाँच गाड़ी होती। पानी भी हो गई। पानी भी अलग अलग आए हो।
ਬਾਬੇ ਉਹ ਆਪਣੀ ਮਸ਼ੀਨ ਵੱਢ ਕੇ ਹਟੇ ਜਿਉਂ, ਹੁਣ ਜਿਉਂ ਲੱਗ ਰਹੀ ਹੈ ਵੱਢਣ। ਕਿਉਂ ਦਰਪਣਾ?
ਹਾਂ, ਹੁਣ ਜਮਾਂ ਤੇ
ਕਰਦੇ ਆ ਜਿਉਂ ਦੀ ਸਫਾਈ ਸਫੂਈ ਚੈੱਕ ਕਿਵੇਂ ਆ। ਦਸ ਬਾਰਾਂ ਵਿੱਘੇ ਹੈਗੇ ਸੀ ਬਈ ਵੱਢਣ ਵਾਲੇ ਜਿਉਂ ਦੇ।
ਬਸ ਪੰਜ ਸੱਤ ਹੋਰ ਨੇ ਇਹ।
ਹਾਂ, ਪੰਜ ਸੱਤ ਜੇ ਰਹਿ ਗਏ ਬਸ ਉਰੇ, ਕੁਛ ਵੱਢਤੀ ਆ ਇੱਧਰ ਕਣਕ ਵੱਢੀ ਦੀ, ਜਿਉਂ ਲਾ ਰੱਖੇ ਦੇ। ਜਿਉਂ ਦੀ ਸਫਾਈ ਸਫੂਈ ਕਰਦੇ ਆ ਚੈੱਕ।
ਤੇ ਬਾਬੇ ਹੁਣ ਜਿਉਂ ਆਪਾਂ ਵੀ ਲੈ ਕੇ ਚੱਲਾਂਗੇ ਪਿੰਡ, ਕਿਉਂ ਤੈਨੂੰ ਪਤਾ ਆਪਾਂ ਘੋੜੀ ਰੱਖੀ ਹੋਈ ਹੈ ਪਿੰਡ, ਘੋੜੀ ਵਾਸਤੇ ਲੈ ਕੇ ਚੱਲਾਂ। ਜਿਉਂ ਗਰਮੀ ਗਰਮੀ ਭਿਉਂ ਕੇ ਉਹਨੂੰ ਖਵਾਈ ਜਾਇਆ ਕਰਾਂਗੇ।
ਹੈਲੋ,
ਤੇ ਮੰਦਰਾ ਲੱਖੇ ਨੂੰ ਭੇਜੀ ਮਾੜਾ ਜਿਹਾ
ਕਿਵੇਂ ਲਾਡੀ? ਵਧੀਆ, ਪਹੁੰਚ ਗਏ?
ਤੇ
ਹਾਂ, ਤਾਂ ਵੀ ਫੋਨ ਆਇਆ ਸੀ, ਕਹਿੰਦਾ ਦੋ ਨੂੰ ਆ ਗਏ ਕਹਿੰਦਾ।
ਕਰਾਉਣੇ ਆ ਸਫਾਈ ਚੱਕ। ਜਿਉਂ ਵੀ ਆਪਣੇ ਹੈ ਜਿਉਂ
ਇੱਥੇ ਵਧੀਆ,
ਇਸਮੇਂ ਜਿਉਂ ਹੈ
ਇੱਥੇ ਅਸੀਂ ਦੋ ਤਰੀਕ ਨੂੰ
ਜੋਕੜਾ
ਹੈ
ਕਹਿੰਦਾ ਉਹ
ਜੋਕੜਾ ਜੋਕੜਾ।
ਜੋ ਕੋਟਾ ਅਸੀਂ ਤੇ ਜਿਉਂ ਕਹਿੰਦੇ ਆ
ਦੇਖਦੇ ਹਾਂ ਕੰਮ ਕਰਦਾ ਸਭ ਵਧੀਆ ਨਹੀਂ, ਪੂਰੀ
ਹੈ।
ਜੋਕੜੇ ਨੇ ਮਾਰ ਲਈ ਰੇ ਬੇਂਚ ਦਾਨੇ ਵੀ ਮਾਰ ਲਈ।
ਸਫਾਈ ਆ। ਹੋਰ ਫਿਰ
ਆ ਦੇਖੋ ਬਾਬੇ ਜਿਉਂ ਦੀ ਕਰੋ ਸਫਾਈ ਚ। ਬਾਬੇ ਮੋਟਰਸਾਈਕਲ ਦਾ ਘੱਟ ਗਿਆ ਸੀ ਤੇਲ ਇੰਜਣ ਵਾਲਾ ਹੈ ਓਏ, ਤੇਲ ਘੱਟ ਦੀ ਤੇਲ ਦੇਖ ਕਿਵੇਂ ਲੱਗ ਰਿਹਾ ਪਾਉਣਾ।
ਹੋਰ ਭੈਣ ਦਾ ਰਹਿ ਤਾਂ ਲਾਤੀ ਨਜ਼ਰ ਐ ਤਾਂ। ਮੇਰੀ ਗੱਲ ਸੁਣ ਲਾ, ਤੇਲ ਪਾਉਣਾ ਜ਼ਰੂਰੀ ਐ ਨਹੀਂ ਐਪੀ ਦਾ ਸੀਜ਼ਨ ਲਾਉਂਦਾ ਉਹਦਾ ਕੋਟੇ ਦਾ।
ਹਾਂ ਕੋਟ
ਆਹ ਦੇਖ, ਹੁਣ ਦੇਖ ਧਾਰ ਪੈਂਦੀ ਆ, ਮਸ਼ੀਨਾਂ ਵਾਲੇ ਐ ਧਾਰ ਪੈਣ ਲਾ ਦਿੰਦੇ ਨੇ, ਇਹ ਰੇਟ ਘੱਟ ਕਰ ਦਿੰਦੇ ਨੇ ਭੈਣ ਦੇ ਯਾਰ।
ਜੋ ਦੇਖਦੇ ਹੁੰਦੇ ਕਿ ਆਓ ਆਉਂਦੀ ਆ ਪੀਲੀ ਜੀ, ਉਹ ਆ ਗਈ ਹਰੀ ਜੀ।
ਬਸ ਓਏ ਬਸ,
ਬਹੁਤਾ
ਉਹ ਤਾਂ ਅੱਧਾ ਇੱਕ ਪਿੰਡ ਜਾ
ਲੈ ਚੱਲ ਤੇਲ ਵੀ ਲਿਆਉਣਾ ਚੱਕ ਕੇ ਹਲਦਾ। ਉਹ ਬੜਾ ਸਕੰਜਾ ਸਿੰਘ ਤਿਆਰ ਆ, ਸਕੰਜਾ ਸਿੰਘ ਉਹ ਵੇ ਢੋਲੀ
ਪੰਜੇ ਪਏ ਨੇ। ਹੁਣ ਆਪਾਂ ਲੈ ਕੇ ਜਾਂਦੇ ਹਾਂ ਲੱਖੇ ਹੋਰਾਂ ਵਾਸਤੇ ਠੰਡਾ।
Cold drink
cold drink
ਲੱਖਾਂ ਦੇ ਕਿਵੇਂ ਤਾੜੀਆਂ ਪਾਉਂਦਾ।
ਔਰ ਅੰਬਾਂ ਦਾ ਜੂਸ ਦੇਖੋ ਕਿਆ ਮਿਲੇਗਾ ਜਹਾਂ ਪਰ।
ਕਿਵੇਂ
ਬੋਰਡ ਪਲਾ
ਲੈ ਬਾਬੇ ਨੇ ਬੋਰੋ ਪਲੱਸ ਲੈਤੀ ਹੈ।
ਹੋਰ ਵਧੀਆ ਜਮਾ, ਚੱਲ ਵਧੀਆ।
ਕੀ ਕਰੇਗਾ ਤਾਂ ਖਾਏਗਾ
ਖਾਣ ਵਾਲੀ ਲੋੜ ਨਾ ਹੁੰਦੀ ਇਹ, ਇਹਦਾ ਬੱਲਾ ਬੱਲਾ ਤੇ ਲਾਉਣ
ਹੋਰ?
ਆਪਣੇ ਦਾ ਜਿਹੜਾ ਅਸੀਂ ਲਾ ਲਿਆ ਵੀ ਜਿਹੜੇ
ਵਾਲੀ ਹੁੰਦੀ।
ਅੱਛਾ
ਖਾਣੇ
ਹਾਂ, ਪਾਟੇ ਪਏ ਨੇ ਬੱਲਾ, ਸਵਾਦ ਨਹੀਂ ਲੱਗਦਾ, ਨੂਨ ਮਿਰਚ ਨਹੀਂ ਪਤਾ ਲੱਗਦਾ ਕਿੰਨਾ ਦਾਲ ਚ।
ਕੈਸਾ ਹੈ? ਡਰਦਾ ਕਿਉਂ ਆ? ਪੜਦਾ ਨਹੀਂ ਹੈਗਾ ਓਏ।
ਆਪਣੇ ਦਾ ਬਈ
ਇਹ ਲਾ ਲਈਏ ਬੁੱਲਾਂ ਦੇ ਪਾਟੇ ਪਏ ਨੇ, ਪਤਾ ਨਹੀਂ ਲੱਗਦਾ ਹੈਗਾ।
ਬੱਲਾ ਦੇ ਬੱਲਾ ਹੋਰ ਨਹੀਂ
ਐ ਨਹੀਂ ਪਤਾ ਲੱਗਦਾ ਵੀ ਨੂਨ ਮਿਰਚ ਕਿੰਨਾ ਕੁ ਦਾਲ ਚ ਆ, ਦੇਖ ਗਲਾ ਖਰਾਬ ਹੋਇਆ ਪਿਆ।
ਰਾਤ ਨੂੰ ਸਾਡੇ ਨਾਲ ਵੀ ਖਾਂਦੇ ਤੇ ਜਾਂ ਤਾਂ ਨਹੀਂ
ਉਹ ਲੱਗ ਰਹੇ ਨੇ ਬਈ ਤਾਂ ਤੇ
ਰਾਤ ਖਾਂਦੇ ਵੀ।
ਲੈ ਬਾਬੇ ਅੱਜ ਦਾ ਵਲੌਗ ਐ ਦੀ ਅੱਜ ਦੇ ਚੱਲਾਂਗੇ ਤੇਲ ਲੈਣ ਤੇ ਲਿਆਉਂਦੇ ਆ ਡੀਜ਼ਲ ਮਸ਼ੀਨ ਤੇ ਡੀਜ਼ਲ ਥੋੜਾ ਜਿਹਾ ਅੱਜ ਦਿਹਾੜੀ ਲੱਗ ਅੱਜ ਦਾ ਵਲੌਗ ਬਾਬੇ ਇੰਨਾ ਸੀ। ਆਪਣਾ ਵਲੌਗ ਦੇਖਣ ਵਾਸਤੇ ਧੰਨਵਾਦ। ਜਿਹੜੇ ਆਪਣੇ ਸਬਸਕ੍ਰਾਈਬ ਕਰਦੇ ਆ ਉਹਨਾਂ ਦਾ ਬਹੁਤ ਧੰਨਵਾਦ। ਕਿਉਂ ਜੋਤ ਤੇ ਐਦਾਂ ਹੀ ਆਪਣੇ ਵਲੌਗਾਂ ਨੂੰ ਦਿੰਦੇ ਰਹੋ ਪਿਆਰ। ਤੇ ਨਾਲ ਚੈਨਲ ਨੂੰ ਕਰ ਸਬਸਕ੍ਰਾਈਬ, ਨਾਲ ਦਿੱਤੀ ਹੋਈ ਘੰਟੀ ਨੂੰ ਬੰਦ ਕਰ ਦਿਓ ਤੇ ਨਾਲ ਆਪਣੀ ਵੀਡੀਓ ਨੂੰ ਕਰਦੇ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਮੈਂਟ ਕਰਿਆ ਕਰੋ।